ਗੁਰੂ ਕੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਸਾਰੇ ਸਤਿਗੁਰਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਜਿੱਥੇ ਅਹ, ਉਹਨਾਂ ਦਾ ਸਮਾਂ ਮੈਂ ਸਮਾਂ ਵਿੱਚੋਂ ਲੈਂਦਾ ਚੰਗਾ ਨਹੀਂ ਲੱਗਦਾ, ਕਿਉਂਕਿ ਬਹੁਤ ਸਾਡੇ ਪੰਥ ਦੇ ਸਤਿਕਾਰ ਭਾਈ ਅਮਨਦੀਪ ਸਿੰਘ ਜੀ ਕਿਸੇ ਅਹ, ਯਾਦ ਕਰਾਉਣ ਦੇ ਮੁਥਾਜ ਨਹੀਂ। ਇਹਨਾਂ ਦੀ ਬੜੀ ਕਿਰਪਾ, ਇਹਨਾਂ ਦੇ ਬਹੁਤ ਸੱਚੇ ਪਾਤਸ਼ਾਹ ਦੀ ਰਹਿਮਤ ਆ। ਹਰ ਸਾਲ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਮੰਜੀ ਸਾਹਿਬ ਹਰ ਸਾਲ ਹਾਜ਼ਰੀ ਭਰਦੇ ਹੈ। ਇਹਨਾਂ ਦੀ ਦੇਣ ਹੈ ਜਿਹੜੀ ਬੱਚਿਆਂ ਨੂੰ ਇਸ ਪਾਸੇ ਲਾਉਣਾ ਬਹੁਤ ਵੱਡੀ ਦੇਣ ਹੈ। ਸੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਮੈਂ ਇੰਨੀ ਕੁ ਬੇਨਤੀ ਕਰਾਂਗਾ ਸੰਗਤ ਜੀ, ਅੱਜ ਸੁਣੀਆਂ ਸੁਣਾਈਆਂ ਗੱਲਾਂ ਅਸੀਂ ਦਿਲ 'ਚ ਵਸਾਉਣੇ, ਉਹਨਾਂ ਵੱਲ ਧਿਆਨ ਦਿੰਦੇ ਹਾਂ, ਪਰ ਅਸਲ ਵਿੱਚ ਧੰਨ ਬਾਬਾ ਸ਼੍ਰੀ ਚੰਦ ਜੀ ਦੀ ਕਮਾਈ, ਉਹਨਾਂ ਦਾ ਜੀਵਨ ਪੜ੍ਹਨਾ ਚਾਹੀਦਾ ਸਾਨੂੰ ਮੁੱਢ ਤੋਂ ਲੈ ਕੇ, ਉਹਨਾਂ ਦੀ ਕੀ ਦੇਣ। ਉਹਨਾਂ ਨੇ ਬਹੁਤ ਵੱਡੇ ਵੱਡੇ, ਮੇਰਾ ਜੀ ਤਾਂ ਕਰਦਾ ਖੋਲ੍ਹਾਂ ਤੁਹਾਡੇ ਕੋਲੇ, ਉਹਨਾਂ ਦੀ ਅਹ, ਜਹਾਂਗੀਰ ਦੇ ਨਾਲ ਮੁਲਾਕਾਤ ਵੀ ਹੋਈ ਹੈ। ਉਹਦੇ ਵਿੱਚ ਬੜੀਆਂ ਟਕੋਰਾਂ ਲਾਈਆਂ। ਸਾਈਂ ਮੀਆਂ ਮੀਰ ਜੀ ਨੂੰ ਜਦੋਂ ਪੁੱਛਿਆ ਨਾ ਜਹਾਂਗੀਰ ਨੇ ਵੀ ਇਸ ਦੁਨੀਆ ਦੇ ਵਿੱਚ ਕੋਈ ਸ਼ੋਰਮਣੀ ਜਿਹੜਾ ਸਭ ਤੋਂ ਵੱਡਾ ਮਹਾਤਮ ਹੋਵੇ, ਰੱਬ ਦੇ ਨੇੜੇ ਹੋਵੇ, ਕੌਣ ਹੋ ਸਕਦਾ ਹੈ? ਤੇ ਸਾਈਂ ਮੀਆਂ ਮੀਰ ਜੀ ਕਹਿੰਦੇ, ਧੰਨ ਬਾਬਾ ਸ਼੍ਰੀ ਚੰਦ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਲਖਤੇ ਜਿਗਰ। ਭਾਗਾਂ ਵਾਲਿਓ, ਉਹਨਾਂ ਨੇ ਬੜੀ ਵਿਦਵਤਾ ਦੇ ਨਾਲ ਫਿਰ ਇਹ ਮੈਂ ਅ, ਸਮਾਂ ਨਹੀਂ ਆਪਣੇ ਕੋਲੇ, ਮੈਂ ਖੋਲ੍ਹਾਂ ਇਸ ਗੱਲ ਨੂੰ, ਪਰ ਇਹ ਗੱਲਾਂ ਖੋਲ੍ਹਣ ਵਾਲੀਆਂ। ਉਹਨਾਂ ਨੇ ਕੀ ਦੇਣ ਦਿੱਤੀ ਹੈ, ਉਹਨਾਂ ਨੇ ਕੀ ਸੇਵਾ ਕੀਤੀ ਹੈ ਪੰਥ ਦੀ, ਗੁਰੂ ਨਾਨਕ ਸਾਹਿਬ ਦੇ ਘਰ ਦੀ, ਉਹ ਕਹੀ ਨਹੀਂ ਜਾ ਸਕਦੀ। ਬਸ ਉਹ ਪੜ੍ਹਿਆ ਹੀ ਆਨੰਦ ਹੈ। ਸੋ ਮੈਂ ਬੇਨਤੀ ਕਰੂੰਗਾ ਸਾਰੀ ਸੰਗਤ ਨੂੰ, ਸੰਗਤ ਜੀ, ਸਾਡਾ ਸੁਭਾਅ ਨਹੀਂ ਰਹਿ ਗਿਆ ਪੋਥੀਆਂ ਪੜ੍ਹਨ ਦਾ। ਅੱਗੇ ਜਨਮ ਸਾਖੀਆਂ ਪੜ੍ਹਦੇ ਸਾਂ ਤੇ ਸਾਡੇ ਬੱਚੇ ਆਪਣੇ ਆਪ ਹੀ ਗੁਰੂ ਘਰ ਨਾਲ ਸ਼ਰਧਾਲੂ ਹੋ ਕੇ ਬਣ ਜੁੜ ਜਾਂਦੇ ਸੀ। ਅੱਜ ਅਸੀਂ ਸਾਡੀ ਪਿਰਤ ਖਤਮ ਹੋ ਗਈ, ਜਿਹਦੇ ਕਰਕੇ ਅਸੀਂ ਅਣਜਾਣ ਹੋ ਕੇ ਜੋ ਸਾਨੂੰ ਕਹਿੰਦਾ ਹੈ, ਸਾਨੂੰ ਮੰਨਣੀਆਂ ਪੈ ਰਹੀਆਂ ਨੇ, ਸਿਰ ਹਿਲਾਉਣਾ ਪੈ ਰਿਹਾ, ਹਾਂਜੀ ਹਾਂਜੀ ਕਰਨਾ ਪੈ ਰਿਹਾ। ਬੜੀ ਮਾੜੀ ਗੱਲ ਹੈ ਸਾਡੇ ਵਾਸਤੇ। ਸੋ ਮੈਂ ਤੁਹਾਡੇ ਚੱਲਦੇ ਪ੍ਰੋਗਰਾਮ ਦੇ ਵਿੱਚੋਂ ਮੈਂ ਸਮਾਂ ਮੈਂ ਮਾਫੀ ਚਾਹੁੰਦਾ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਹੋਰਾਂ ਤੋਂ। ਬਹੁਤ ਸਤਿਕਾਰਤ ਨੇ, ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਹਾਂ। ਸੋ ਬਹੁਤ ਬਹੁਤ ਧੰਨਵਾਦ। ਮਹਾਂਪੁਰਖਾਂ ਨੇ ਬੜਾ ਕੁੰਭ ਰਚਿਆ। ਦੇਖੋ, ਇਹ ਕੁੰਭ ਹੀ ਹੁੰਦੇ ਨੇ। ਇਹ ਐਂ ਕਹਿ ਲਓ ਵੀ ਸਾਡੀ ਵੀ ਡਿਊਟੀ ਲੱਗੀ ਹੈ। ਤੇ ਕਿੱਡਾ ਵੱਡਾ ਕੁੰਭ ਹੈ, ਕਿੰਨੀਆਂ ਰੂਹਾਂ ਨੇ ਤਰ ਜਾਣਾ, ਕਿੰਨੀਆਂ ਰੂਹਾਂ ਨੇ ਗੁਰੂ ਦੇ ਨਾਲ ਜੁੜਨਾ, ਕਿੰਨੀਆਂ ਨੇ ਨਾਮ ਜਪਣਾ, ਕਿੰਨੀਆਂ ਨੇ ਚੌਂਕੜੇ ਲਾਏ ਆ, ਘਰੇ ਲੱਗਦੇ ਆ ਕਿਤੇ? ਨਹੀਂ ਲੱਗਦੇ। ਸੋ ਇਸ ਵਾਸਤੇ ਸਾਡੇ ਬੜੇ ਸਤਿਕਾਰਯੋਗ ਬਾਬਾ ਅਰਜਨ ਸਿੰਘ ਜੀ, ਉਹਨਾਂ ਨੇ ਵੀ ਤੁਹਾਨੂੰ ਬੇਨਤੀ ਕੀਤੀ ਹੈ, ਆ ਚੌਵੀ ਤੋਂ ਲੈ ਕੇ ਤੀਹ ਤੱਕ ਬੜਾ ਭਾਰੀ ਸਮਾਗਮ ਹੈ। ਸੋ ਸਾਡੇ ਵੀ ਅਮਨ ਨਗਰ ਨਾਨਕਸਰ ਵਿਖੇ ਸਤਾਈ, ਅਠਾਈ, ਉਨੱਤੀ ਅਗਸਤ ਦਾ ਸਮਾਗਮ ਹੈ, ਜਿਹਦੇ ਵਿੱਚ ਅ, ਸਤੰਬਰ ਦਾ, ਸੌਰੀ, ਗੁਸਤਾਖੀ ਮਾਫ ਕਰਿਓ, ਸਤੰਬਰ ਦਾ ਜੀ, ਸਤਾਈ, ਅਠਾਈ, ਉਨੱਤੀ ਸਤੰਬਰ ਦਾ, ਜਿਹਦੇ ਵਿੱਚ ਸਾਰੇ ਸ਼ਿਰੋਮਣੀ ਸਾਡੇ ਪੰਥ ਦੇ ਮਹਾਨ ਕੀਰਤਨੀ, ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਸਿੰਘ ਸਾਹਿਬ, ਯਾਨੀ ਅ, ਆਪਣੇ ਹੈੱਡ ਗ੍ਰੰਥੀ ਸਾਹਿਬ ਜੀ, ਉਹ ਵੀ, ਭਾਈ ਪ੍ਰੇਮ ਸਿੰਘ ਜੀ ਜਿਹੜੇ ਹਜ਼ੂਰੀ ਅਰਦਾਸੀਏ ਨੇ, ਉਹ ਵੀ ਆਉਣਗੇ। ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਵਾਲੇ, ਉਹਨਾਂ ਦੇ ਵਿਸ਼ੇਸ਼ ਦੀਵਾਨ ਨੇ। ਸੋ ਆਪ ਸੰਗਤ ਇਸੇ ਤਰ੍ਹਾਂ ਉੱਥੇ ਵੀ ਜ਼ਰੂਰ ਹਾਜ਼ਰੀ ਭਰਿਓ। ਇੰਨੀਆਂ ਕੁ ਬੇਨਤੀਆਂ। ਮਹਾਂਪੁਰਖਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਏਡੇ ਵੱਡੇ ਮਹਾਨ ਕੁੰਭ ਰਚੇ ਔਰ ਸਾਡੇ ਵਰਗੇ ਨਿਮਾਣਿਆਂ ਨੂੰ ਤੁਹਾਡੀ ਸੰਗਤ ਦੇ ਦਰਸ਼ਨ ਪ੍ਰਾਪਤ ਹੋਏ। ਬਹੁਤ ਧੰਨਵਾਦ ਮਹਾਂਪੁਰਖਾਂ ਦਾ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।